ਲੁਧਿਆਣਾ ਦੇ ਜਗਰਾਉਂ ਵਿੱਚ ਸਥਿਤ ਪਿੰਡ ਚੌਂਕੀਮਾਨ ਵਿਖੇ ਦੀਪ ਸਿੱਧੂ ਦੀ ਪਹਿਲੀ ਬਰਸੀ ਮਨਾਈ ਗਈ। ਇਸ ਮੌਕੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਕਈ ਧਾਰਮਿਕ ਅਤੇ ਸਿਆਸੀ ਸ਼ਖਸੀਅਤਾਂ ਦੇ ਵੱਲੋਂ ਇਸ ਬਰਸੀ ਸਮਾਗਮ ਦੇ ਵਿੱਚ ਹਿੱਸਾ ਲਿਆ ਗਿਆ ਅਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਇਸ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਤੋਂ ਇਲਾਵਾ ਵਾਰਿਸ Punjab ਜਥੇਬੰਦੀ ਦੇ ਕਈ ਆਗੂਆਂ ਦੇ ਨਾਲ ਹੀ ਲੁਧਿਆਣਾ ਮੁੱਲਾਂਪੁਰ ਦਾਖਾ ਤੋਂ ਅਕਾਲੀ ਦਲ ਦੇ ਵਿਧਾਇਕ ਮਨਪ੍ਰੀਤ ਅਯਾਲੀ ਵੀ ਪਹੁੰਚੇ। ਤੁਹਾਨੂੰ ਦੱਸ ਦਈਏ ਕਿ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਸਾਰੇ ਹੀ ਬੁਲਾਰਿਆਂ ਦੇ ਵੱਲੋਂ ਦੀਪ ਸਿੱਧੂ ਨੂੰ ਯਾਦ ਕਰਦਿਆਂ ਹੋਇਆ ਉਸ ਦੀ ਬਹਾਦਰੀ ਅਤੇ ਕੌਮ ਦੇ ਲਈ ਕੀਤੇ ਗਏ ਕੰਮਾਂ ਦਾ ਜ਼ਿਕਰ ਵੀ ਕੀਤਾ ਗਿਆ।
ਪਰ ਕੋਸ਼ਿਸ਼ ਕਰਾਂਗੇ।
ਮੈਂ ਤੁਹਾਨੂੰ ਫੇਰ ਦੁਬਾਰਾ ਇਹ ਕਲੀਅਰ ਸੰਗਤ ਨੂੰ ਵੀ ਕਰ ਦੇਣਾ ਚਾਹੁੰਦਾ, ਮੈਂ ਅਕਾਲੀ ਦਲ ਦਾ ਵਿਰੋਧੀ ਨਹੀਂਗਾ, ਮੈਂ ਉਸ ਇਨਸਾਨ ਦਾ ਵਿਰੋਧੀ ਆ ਜਿਹੜਾ ਅਕਾਲੀ ਦਲ ਦੇ ਵਿੱਚ ਰਹਿ ਕੇ ਅਕਾਲੀ ਦਲ ਦੀ ਪਾਰਟੀ ਚੁਣ ਕੇ ਤੇ ਪੰਥ ਵਿਰੁੱਧ ਗਤੀਆਂ ਵਿਧੀਆਂ ਜਦੋਂ ਕਰਦੇ ਆ, ਅਸੀਂ ਉਹਨਾਂ ਦੇ ਵਿਰੋਧੀ ਆ। ਅਯਾਲੀ ਸਾਹਿਬ ਨੂੰ ਇੱਕੋ ਹੀ ਬੇਨਤੀ ਕੀਤੀ ਆ ਵੀ ਜੇ ਤੁਸੀਂ, ਅਸੀਂ ਉਸ ਹਰ ਇੱਕ ਬਾਗੀ ਬੰਦੇ ਦੇ, ਭਾਵੇਂ ਉਹਨੇ ਛੋਟੇ ਲੈਵਲ ਤੇ ਬਾਗੀਪੁਣਾ ਕੀਤਾ ਹੋਵੇ ਤੇ ਭਾਵੇਂ ਵੱਡੇ ਲੈਵਲ ਤੇ ਕੀਤਾ ਹੋਵੇ, ਅਸੀਂ ਉਸ ਬਾਗੀ ਬੰਦੇ ਦੇ ਹਮੇਸ਼ਾ ਹਾਮੀ ਰਹਿੰਦੇ ਆ ਜਿਹੜਾ ਬੰਦਾ ਅੱਖਾਂ 'ਚ ਅੱਖਾਂ ਪਾ ਕੇ ਸੱਚ ਕਹਿਣ ਦੀ ਹਿੰਮਤ ਰੱਖਦਾ ਹੋਵੇ, ਭਾਵੇਂ ਅਯਾਲੀ ਸਾਹਿਬ ਨੇ ਜਿਵੇਂ ਆਪਦੀ ਪਾਰਟੀ ਦੇ ਵਿੱਚ ਰਹਿ ਕੇ ਕੀਤਾ। ਵੀ ਜੇ ਅਸੀਂ ਪਿਛਲੇ ਸਮੇਂ ਦੇ ਵਿੱਚ ਤਿੰਨਾਂ ਤੇ ਪਾਰਟੀ ਸਿਮਟ ਕੇ ਰਹਿ ਗਈ, ਪਿਛਲੇ 17 ਸਾਲਾਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਪਹਿਲੀ ਵਾਰੀ ਹਾਰਿਆ, ਹਨਾ? ਤੇ ਜਿਹੜੀਆਂ ਇਹ ਲੜਾਈਆਂ, ਇਹਨਾਂ ਨੂੰ ਉੱਚ ਪੱਧਰੀ ਹੋ ਕੇ ਲੜਨਾ ਪਊਗਾ। ਅਸੀਂ ਬਾਦਲਾਂ ਨੂੰ ਮਾੜਾ, ਬਾਦਲਾਂ ਨੇ ਮਾੜੇ ਕਰਮ ਕੀਤੇ, ਬਾਦਲਾਂ ਨੂੰ ਮਾੜਾ ਕਹਿਣਾ। ਅਸੀਂ ਇਹ ਨਹੀਂਗਾ ਵੀ ਅਕਾਲੀ ਦਲ ਮਾੜਾ ਹੋ ਗਿਆ ਤੇ ਨਾ ਅਕਾਲੀ ਦਲ ਸ਼ਬਦ ਮਾੜਾ। ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ, ਦੀਨ ਮਜਬ ਕਾ ਜੁੱਧ ਜੋ ਕੀਨਾ, ਖੰਡਾ ਫੜਿਆ ਦੋ ਧਾਰਾ ਹੈ। ਇਹਨਾਂ ਅਕਾਲੀ ਉਹ ਵਿਰਾਸਤਾਂ ਜਿਹੜੇ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਸਰਮੌਰ ਸਾਨੂੰ ਦਿੱਤੀਆਂ, ਜਿਹੜਾ ਨੇ ਕਿਤੇ ਮੋਰਾਂ ਗੰਜਰੀ ਦੇ ਗਲ 'ਚ ਕੈਂਠਾ ਪਾਉਣ ਵਾਲੇ ਰਾਜੇ ਨੂੰ ਤੇ ਸੱਦ ਕੇ ਉਹਨਾਂ ਦੇ ਕੋੜੇ ਮਾਰਨ ਦੀ ਜੁਰਤ ਕੀਤੀ ਸੀ। ਸਾਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਚਾਹੀਦੇ ਆ, ਸਾਨੂੰ ਜਥੇਦਾਰ ਉਹ ਨਹੀਂ ਚਾਹੀਦੇ ਜਿਹੜੇ ਐਸਜੀਪੀਸੀ ਦੇ ਜਿਹੜੇ ਇੱਕ ਮੁਲਾਜ਼ਮ ਹੋਣ ਤੇ ਜਦੋਂ ਮਰਜ਼ੀ ਐਸਜੀਪੀਸੀ ਕਹਿ ਕੇ ਉਹਨਾਂ ਨੂੰ ਪਾਸੇ ਕਰ ਦੇਵੇ ਤੇ ਜਦੋਂ ਮਰਜ਼ੀ ਮੂਹਰੇ ਲੈ ਆਵੇ। ਸਾਨੂੰ ਉਹੋ ਜਿਹੇ ਜਥੇਦਾਰ ਨਹੀਂ ਚਾਹੀਦੇਗੇ। ਇਸ ਕਰਕੇ ਬੇਨਤੀ ਆ, ਅਕਾਲੀ ਦਲ ਨੂੰ ਮਾੜਾ ਨਾ ਕਿਹਾ ਕਰੋ। ਅਕਾਲੀ ਦਲ ਜਿਹੜੀ ਪਾਰਟੀ ਆ, ਨਾ ਅੱਜ ਮਾੜੀ ਨਾ ਕੱਲ ਪਾਰਟੀ ਮਾੜੀ, ਜਥੇਬੰਦੀ ਕੋਈ ਵੀ ਮਾੜੀ ਨਹੀਂ ਹੁੰਦੀ ਗੀ। ਜਿਹੜੇ ਉਹਦੇ ਵਿੱਚ ਸੇਵਾਵਾਂ ਨਿਭਾ ਰਹੇ ਹੁੰਦੇ ਇਨਸਾਨ ਆ, ਉਹ ਹਮੇਸ਼ਾ ਪੰਥ ਦੀਆਂ ਗੱਲਾਂ ਦੇ ਵਿੱਚ ਰਹਿ ਕੇ, ਅੱਜ ਤਾਈਂ ਬਾਦਲਾਂ ਨੇ ਸਾਰਾ ਪੰਥ ਲੁੱਟਿਆਗਾ ਇਸ ਗੱਲ ਦਾ ਕਿਸੇ ਤੇ, ਇਸੇ ਕਰਕੇ ਉਹ ਹਾਰੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਉਹ ਜਿੱਤਣ ਨਾ ਉਹ ਕਰਨ ਤੇ ਪਰ ਅਕਾਲੀ ਇਹ ਮਜ਼ਬੂਤ ਹੈਗੇ ਆ ਤੇ ਮਜ਼ਬੂਤ ਰਹਿਣਗੇ।
ਅਯਾਲੀ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਮੈਂ ਕੋਸ਼ਿਸ਼ ਕਰਾਂਗਾ।
ਕੋਸ਼ਿਸ਼ ਹੀ ਕਰ ਸਕਦੇ ਆ, ਕਿਉਂਕਿ ਇਹਨਾਂ ਦੇ ਬਾਗੀ ਤੇਵਰ ਆ, ਜਿਵੇਂ ਇਹਨਾਂ ਨੇ ਵਿਖਾਏ ਆ ਪਿਛਲੇ ਸਮੇਂ ਤੋਂ ਇਹਨਾਂ ਦਾ ਪਾਰਟੀ 'ਚ ਚੱਲਦਾ, ਉਸ ਹਿਸਾਬ ਨਾਲ ਚੜ੍ਹਦੀ ਕਲਾ, ਮਹਾਰਾਜ ਕਿਰਪਾ ਕਰਨ, ਇਹਨਾਂ ਨੂੰ ਤਾਕਤ ਬਖਸ਼ਣ ਤੇ ਜਿਹੜਾ ਸੱਚਾਈ ਤੇ ਰਹਿ ਕੇ ਆਪਦੀ ਜੁਰਤ ਨਾਲ ਲੜਨ ਦਾ ਬਲ ਬਖਸ਼ਣ ਜੀ। ਆਉਣ ਵਾਲੀ ਜਨਰੇਸ਼ਨ ਦੇ ਵਿੱਚ ਤੁਹਾਨੂੰ ਤਾਂ ਪਾਰਟੀ ਦੇ ਵਿੱਚ ਰਹਿ ਕੇ ਆਪਾਂ ਨੂੰ ਪਤਾ ਨਾ ਵੀ ਕਿਹੜੇ ਮਾੜੇ ਕਰਮ ਹੋਏ ਤੇ ਸਾਨੂੰ ਪਹਿਲੀ ਵਾਰੀ ਹੋਇਆ ਵੀ ਪਿਛਲੇ 17 ਸਾਲਾਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਵੀ ਹਾਰ ਜੇ, ਤੇ ਜਿਹੜੀਆਂ ਇਹ ਸੱਟਾਂ ਸਾਨੂੰ ਵੱਜੀਆਂ ਸੀਗੀਆਂ ਜਾਂ ਕਿਉਂ ਸੀਗੀਆਂ, ਜੇ ਤੁਸੀਂ ਇਹ ਇੱਕ ਹੁੰਦਾ ਬਾਗੀਪਣ ਹੁੰਦਾ ਤੇ ਉਹ ਤੁਸੀਂ ਵਿਖਾ ਚੁੱਕੇ ਹੋ ਹਨਾ, ਤੇ ਆਪਦਾ ਪਾਰਟੀ ਦੇ ਲੈਵਲ ਤੇ ਤੁਸੀਂ ਅਲੱਗ ਵੀ ਆ ਹਨਾ, ਤੇ ਪਰ ਅਸੀਂ ਤੁਹਾਡੇ ਤੋਂ ਇਹੀ ਚਾਹੁੰਦੇ ਆ ਵੀ ਜੇ ਤੁਸੀਂ ਇਹ ਬਾਗੀਪੁਣੇ ਦੇ ਤੇਵਰ ਪੱਕੇ ਕੀਤੇ ਆ ਨਾ, ਤੇ ਆਉਣ ਵਾਲੀ ਜਨਰੇਸ਼ਨ ਬਹੁਤ ਕੁਛ ਚਾਹੁੰਦੀ ਆ, ਤੇ ਤੁਹਾਨੂੰ ਇਹ ਲੁਧਿਆਣੇ ਦੇ ਵਿੱਚ ਜਾਂ ਮੁੱਲਾਂਪੁਰ ਦੇ ਵਿੱਚ ਪਿਆਰ ਵੀ ਲੋਕ ਬਹੁਤ ਕਰਦੇ ਆ ਵੀ ਕਿਤੇ ਨਾ ਕਿਤੇ ਤੁਹਾਡੇ ਦੇ ਵਿੱਚ ਸੱਚਾਈ ਹੁੰਦੀ ਆ ਵੀ ਤੁਹਾਨੂੰ ਜਿਤਾਉਂਦੇ ਰਹੇ ਆ। ਤੇ ਇਸ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਰੂਰ ਚਾਹੁੰਦੇ ਆ ਵੀ ਜਨਰੇਸ਼ਨ ਦੇ ਵਿੱਚ ਜਿਹੜੇ ਅਕਾਲੀ ਦਲ ਨੇ ਮਾੜੇ ਕਰਮ ਜਾਂ ਜੋ ਵੀ ਕੀਤੇ ਆ, ਕਿਉਂਕਿ ਅਸੀਂ ਅਕਾਲੀ ਸ਼ਬਦ ਖਰਾਬ ਨਹੀਂ ਹੋਣ ਦੇਣਾ ਚਾਹੁੰਦੇ, ਬਾਦਲ ਕੇ ਮਾੜੇ ਹੋ ਜਾਣ, ਕੋਈ ਹੋਰ ਮਾੜਾ ਕਰਮ ਕਰਨ ਵਾਲਾ, ਜਿਵੇਂ ਹੁਣ ਮਨਪ੍ਰੀਤ ਸਿੰਘ ਅਯਾਲੀ ਕਰਮ ਕੋਈ ਮਾੜਾ ਕਰ ਜੇ ਤਾਂ ਮਨਪ੍ਰੀਤ ਸਿੰਘ ਅਯਾਲੀ ਨੂੰ ਕਹੀਏ, ਅਸੀਂ ਮਨਪ੍ਰੀਤ ਸਿੰਘ ਅਯਾਲੀ ਨੂੰ ਅਕਾਲੀ ਕਹਿ ਕੇ ਮਾੜਾ ਨਾ ਕਹੀਏ। ਸਮਝਦੇ ਹੋ ਨਾ ਜੀ ਦਿਲ ਦੀ ਭਾਵਨਾ ਨੂੰ। ਤੇ ਸੱਚੇ ਸਤਿਗੁਰੂ ਰਹਿਮ ਕਰੇ ਆਪ ਜੀ ਤੇ ਸੁਮੱਤ ਬਖਸ਼ੇ, ਚੜ੍ਹਦੀ ਕਲਾ ਕਰੇ। ਬੜਾ ਸੋਹਣਾ ਲੱਗਾ ਵੀ ਆਪ ਜੀ ਦੇ। ਧੰਨਵਾਦ ਜੀ।
ਅਯਾਲੀ ਸਾਹਿਬ, ਅੱਜ ਆਏ ਹੋ ਬਰਸੀ ਸਮਾਗਮ ਤੇ ਔਰ ਜਥੇਬੰਦੀਆਂ ਦਾ ਕੁਝ ਰੋਸ਼ ਵੀ ਹੈ।
ਦੇਖੋ, ਸ਼੍ਰੋਮਣੀ ਅਕਾਲੀ ਦਲ ਸਾਡੀ ਪੰਜਾਬੀਆਂ ਦੀ ਮਾਂ ਪਾਰਟੀ ਆ। ਇਸ ਪਾਰਟੀ ਨੇ Punjab ਦੇ ਹੱਕਾਂ ਲਈ ਸੰਘਰਸ਼ ਵੀ ਕੀਤੇ ਆ, ਮੋਰਚੇ ਵੀ ਲਾਏ ਆ ਅਤੇ ਧਾਰਮਿਕ ਖੇਤਰ ਦੇ ਵਿੱਚ ਅਤੇ ਰਾਜਨੀਤਿਕ ਖੇਤਰ 'ਚ ਸੇਵਾਵਾਂ ਨਿਭਾ ਰਹੀ ਹੈ ਪਾਰਟੀ। ਸੋ ਸਾਡੀ ਕੋਸ਼ਿਸ਼ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾਵੇ ਤੇ ਜੋ ਵੀ ਕਮੀਆਂ ਨੇ ਆਉਣ ਵਾਲੇ, ਕਿਉਂਕਿ ਕੰਮ ਵੀ ਬਹੁਤ ਚੰਗੇ ਕੰਮ ਵੀ ਹੋਏ ਨੇ, ਅਕਾਲੀ ਦਲ ਦੀ ਸਰਕਾਰ ਡਿਵੈਲਪਮੈਂਟ ਵੀ ਹੋਈ ਆ, ਕਦੋਂ ਕੋਈ ਘਟਨਾਵਾਂ ਵੀ ਹੋਈਆਂ ਨੇ। ਸੋ ਉਹਦੇ 'ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਹ ਪਾਰਟੀ ਲੋਕਾਂ ਦੇ ਮਨਾਂ ਦੇ ਉੱਪਰ ਰਾਜ ਕਰੇ ਤੇ Punjab ਦੇ ਹੱਕਾਂ ਦੀ ਰਾਖੀ ਕਰੇ।
ਅਯਾਲੀ ਸਾਹਿਬ, ਬਾਦਲ ਸਾਹਿਬ ਨੂੰ ਟਾਰਗੇਟ ਕੀਤਾ ਜਾਂਦਾ ਹੈ ਕਿ ਅਕਾਲੀ ਦਲ ਨੂੰ ਹਰ ਕੋਈ ਪਾਰਟੀ ਕਹਿੰਦੀ ਹੈ ਅਕਾਲੀ ਦਲ ਨੂੰ ਸਾਡਾ ਕੋਈ ਵਿਰੋਧ ਨਹੀਂ ਹੈ, ਬਾਦਲ ਪਰਿਵਾਰ ਨੂੰ ਟਾਰਗੇਟ ਕੀਤਾ ਜਾਂਦਾ ਹੈ, ਇਸ ਪਿੱਛੇ ਵਜ੍ਹਾ ਕੀ ਸਮਝਦੇ ਹੋ?
ਚਲੋ, ਪਿਛਲੀ ਸਰਕਾਰ ਜਦੋਂ ਸੀਗੀ ਉਸ ਸਮੇਂ ਕੁਝ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ, ਉਹਦੇ ਕਰਕੇ ਜੇ ਕੁਝ ਜਿਹੜੀ ਨਾਰਾਜ਼ਗੀ ਆ ਲੋਕਾਂ ਦੀ, ਕੋਸ਼ਿਸ਼ ਆ ਵੀ ਆਉਣ ਵਾਲੇ ਸਮੇਂ 'ਚ ਉਹ ਦੂਰ ਹੋਣੀ ਚਾਹੀਦੀ ਹੈ ਜ਼ਰੂਰ।
ਮੰਨਦੇ ਜੋ 10 ਸਾਲ ਸੱਤਾ ਵਿੱਚ ਸਰਕਾਰ ਸੀ ਕਿ ਬੇਅਦਬੀ ਦਾ ਇਨਸਾਫ ਮੰਗਿਆ, ਉਹਦਾ ਨਹੀਂ ਮਿਲ ਸਕਿਆ ਜਾਂ
ਚਲੋ, ਕੋਈ ਜਾਣ ਬੁੱਝ ਕੇ ਤੇ ਜੇ ਘਟਨਾਵਾਂ ਜਿਹੜੀਆਂ ਵਾਪਰੀਆਂ ਉਹਨਾਂ ਤੇ ਕੁਛ ਨਾ ਕੁਛ ਹੋਣਾ ਜ਼ਰੂਰ ਚਾਹੀਦਾ ਤੇ ਆਉਣ ਵਾਲੇ ਸਮੇਂ 'ਚ ਹੋਊਗਾ ਜ਼ਰੂਰ।
ਅਯਾਲੀ ਸਾਹਿਬ, ਕੀ ਲੱਗਦਾ ਪਾਰਟੀ ਦਾ ਪ੍ਰਧਾਨ ਚੇਂਜ ਕਰਨ ਦੀ ਉਹਨਾਂ ਨੇ ਗੱਲ ਕੀਤੀ ਹੈ ਕਿ?
ਦੇਖੋ, ਚਲੋ ਮੇਰੇ ਤਾਂ ਅਧਿਕਾਰ ਖੇਤਰ 'ਚ ਨਹੀਂ ਹੈਗਾ, ਉਹ ਤਾਂ ਪਾਰਟੀ ਨੇ ਸਾਰਾ ਸੋਚਣਾ ਵਾ। ਮੈਂ ਇੱਕ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ ਤੇ ਲੰਬੇ ਸਮੇਂ ਤੋਂ ਦੇਖੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰ ਤਰ੍ਹਾਂ ਦੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ, ਜੋ ਵੀ ਵਰਕਰਾਂ ਦੀਆਂ ਭਾਵਨਾਵਾਂ ਨੇ ਉਹਨਾਂ ਅਨੁਸਾਰ ਫੈਸਲੇ ਲਏ ਜਾਣ, ਉਹ ਤੇ ਅਸੀਂ ਕੋਸ਼ਿਸ਼ ਪੂਰੀ ਕਰ ਰਹੇ ਹਾਂ ਤੇ ਲੱਗੇ ਹੋਏ ਹਾਂ।
ਤੁਹਾਡੇ ਤੋਂ
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ, ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।